ਜਦੋਂ ਫੌਜਾਂ ਨੂੰ ਤੂੰ ਸੱਚਖੰਡ ਵਾੜਿਆ, ਤੈਨੂੰ ਯਾਦ ਹੋਣਾ ਉਦੋਂ ਵੀ ਮੈਂ ਤਾੜਿਆ। ਹੋ ਬੜਾ ਪਹੁੰਚਿਆ ਸੀ ਸਾਧੂ ਜੋ ਤੂੰ ਮਾਰਿਆ, ਹੋ ਗਏ ਦੇਵਤੇ ਨਾਰਾਜ਼ ਤੇ ਹੋ ਕੁੰਡੇ ਵਿੱਚ ਬਹਿ ਗਈ। ਉਹਨਾਂ ਨੂੰ ਸੰਡੇ ਜਾਨ ਦਵਾਉਣਗੇ ਹੋ ਬਾਦਸ਼ਾਹੀ ਕੁਲਵੰਤ ਤੋਂ।
ਹਾਂਜੀ ਭਾਜੀ, ਦੱਸ ਦਿਓ ਅੱਜ ਸਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਅੱਜ ਦੇ ਨਾਲ ਦਾਸ ਦੇ ਆਨੰਦ ਕਾਰਜ ਹੋਏ ਨੇ, ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਢਾਡੀ ਜਥਾ ਗੁਰਪ੍ਰੀਤ ਸਿੰਘ ਲਾਂਡਰਾ ਵਾਲੇ ਪਹੁੰਚੇ ਨੇ ਸਪੈਸ਼ਲ ਤੌਰ ਤੇ, ਕਿਉਂਕਿ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਆਪਾਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ, ਜਿੰਨੇ ਸਿੰਪਲ ਤੋਂ ਸਿੰਪਲ, ਸਾਦੇ ਤੋਂ ਸਾਦੇ ਵਿਆਹ ਹੋਣੇ ਚਾਹੀਦੇ, ਜੋ ਕਿ ਆਉਣ ਤੋਂ ਖਰਚਿਆਂ ਤੋਂ, ਬਹੁਤ ਜ਼ਿਆਦਾ ਜੇ ਖਰਚੇ ਕਰ ਰਹੇ ਨੇ, ਉਹਨਾਂ ਤੋਂ ਬਚਿਆ ਜਾ ਸਕੇ।
ਭਾਜੀ, ਨੌਜਵਾਨਾਂ ਨੂੰ ਕਾਫੀ ਚਾਅ ਹੁੰਦਾ, ਤੁਹਾਨੂੰ ਨਹੀਂ ਚਾਅ ਹੈਗਾ ਕਿ ਮੇਰੇ
ਨਹੀਂ ਵਾਹਿਗੁਰੂ ਜੀ, ਅਸੀਂ ਤੇ ਮਹਾਰਾਜ ਦਾ ਹੁਕਮ ਮੰਨ ਕੇ ਚੱਲਦੇ ਹਾਂ, ਕਿਉਂਕਿ ਉਹਨਾਂ ਦੇ ਦਿੱਤਾ ਖਾਣ ਡੇ, ਉਹਨਾਂ ਦੇ ਦਿੱਤਾ ਪਹਿਨਣ ਡੇ ਆ, ਉਹਨਾਂ ਦੇ ਹੁਕਮ 'ਚ ਰਹਿ ਕੇ ਹੀ ਸਾਰਾ ਕੁਝ ਆ, ਇਸ ਤੋਂ ਵੱਧ ਹੋਰ ਕੁਝ ਨਹੀਂ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਰਦਾਰ ਅਮਰਜੀਤ ਸਿੰਘ ਜੀ ਨਿਮਾਣਾ, ਜੋ ਇੰਟਰਨੈਸ਼ਨਲ ਲੈਵਲ ਤੇ ਪਗੜੀ ਕੋਚ ਨੇ, ਉਹਨਾਂ ਨੂੰ ਵਿਆਹ ਦੀਆਂ ਬਹੁਤ ਬਹੁਤ ਵਧਾਈਆਂ, ਸਮੁੱਚੇ ਪਰਿਵਾਰ ਨੂੰ ਵਧਾਈਆਂ। ਜੋ ਅੱਜ ਦੇ ਸਮੇਂ ਦੇ ਵਿੱਚ, ਅੱਜ 24/2/2024 ਦੀ ਗੱਲ ਕਰੀਏ, ਜਿਹੜੇ ਅੱਜ ਵਿਆਹ ਹੋ ਰਹੇ ਨੇ, ਲੋਕ ਜ਼ਿਆਦਾਤਰ ਦੇਖਾ ਦੇਖੀ ਸਭ ਕੁਝ ਕਰ ਰਹੇ ਨੇ। ਜੇ ਅਸੀਂ ਆਪਣੇ ਇਤਿਹਾਸ ਦੀ ਗੱਲ ਕਰੀਏ ਜਾਂ ਗੁਰਬਾਣੀ ਦੀ ਗੱਲ ਕਰੀਏ ਜਾਂ ਗੁਰੂ ਸਾਹਿਬ ਦੇ ਸੰਦੇਸ਼ ਦੀ ਗੱਲ ਕਰੀਏ, ਤੇ ਸਾਨੂੰ ਗੁਰੂ ਸਾਹਿਬ ਜੀ ਨੇ ਇਹ ਗੱਲ ਦੱਸੀ ਆ ਵੀ ਜਿਹੜਾ ਗੁਰਸਿੱਖ ਦਾ ਆਨੰਦ ਕਾਰਜ ਕਿਵੇਂ ਦਾ ਹੋਣਾ ਚਾਹੀਦਾ ਹੈ। ਉਸ ਆਨੰਦ ਕਾਰਜ ਦੇ ਵਿੱਚ ਕੇਵਲ ਦਾ ਕੇਵਲ ਲਾਵਾਂ, ਔਰ ਲਾਵਾਂ ਤੋਂ ਬਾਅਦ ਗੁਰਸਿੱਖ ਨੇ ਆਪਣੇ ਆਨੰਦ ਕਾਰਜ ਦੇ ਵਿੱਚ ਕੇਵਲ ਦਾ ਗੁਰਮਤਿ ਦੇ ਸੰਬੰਧ ਦੇ ਵਿੱਚ ਕੋਈ ਕੀਰਤਨ, ਕੋਈ ਕਥਾ ਵਿਚਾਰ, ਕੋਈ ਢਾਡੀ, ਇਸ ਕਰਨ ਦੇ ਨਾਲ, ਇਹਦੇ ਨਾਲ ਕੀ ਹੋਵੇਗਾ ਕਿ ਜਿਹੜੇ ਜਿੰਨੇ ਵੀ ਵਿਆਹ ਦੇ ਵਿੱਚ ਆਪਣੇ ਸੱਜਣ ਭੈਣ ਭਰਾ ਆਉਂਦੇ ਨੇ, ਉਹਨਾਂ ਨੂੰ ਇਹ ਸੰਦੇਸ਼ ਮਿਲਦਾ ਕਿ ਇਸ ਵਿਆਹ ਦੇ ਵਿੱਚ ਜਿਵੇਂ ਤੁਸੀਂ ਵਿਆਹ ਨੂੰ ਕ੍ਰੀਏਟ ਕਰੋਗੇ, ਉਸੇ ਵਿਆਹ ਦੇ ਵਿੱਚ ਤੁਹਾਨੂੰ ਇਹ ਸੰਦੇਸ਼ ਮਿਲੇਗਾ ਕਿ ਵਿਆਹ ਕਿਵੇਂ ਦੇ ਹੋਣੇ ਚਾਹੀਦੇ ਨੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਨਾ ਲੋਕ ਜ਼ਿਆਦਾ ਕਰਜ਼ਾ ਚੁੱਕ ਕੇ ਵਿਆਹ ਕਰਦੇ ਨੇ ਵੀ ਲੋਕਾਂ ਨੂੰ ਪਤਾ ਲੱਗੇ, ਪਰ ਗੁਰਸਿੱਖ ਨੇ ਜਿਹੜਾ ਵਿਆਹ ਕਰਨਾ ਹੈ, ਉਹ ਕੇਵਲ ਤਾਂ ਕੇਵਲ ਚਾਰ ਲਾਵਾਂ ਤੋਂ ਬਾਅਦ ਉਹ ਕੀਰਤਨ ਕਰ ਲਵੇ, ਉਹ ਢਾਡੀ ਕਰ ਲਵੇ, ਉਹ ਕਵੀਸ਼ਰੀ ਕਰ ਲਵੇ, ਉਹ ਚਾਹੇ ਆਪਣੇ ਘਰ ਦੇ ਵਿੱਚ ਪ੍ਰੋਗਰਾਮ ਕਰ ਲਵੇ, ਚਾਹੇ ਗੁਰੂ ਘਰ ਦੇ ਵਿੱਚ ਕਰ ਲਵੇ, ਜਾਂ ਮੰਨ ਲਓ ਪੈਲਸ ਵਿੱਚ ਆਪਾਂ ਢਾਡੀ ਕਵੀਸ਼ਰ ਵੀ ਕਰ ਸਕਦੇ ਹਾਂ। ਔਰ ਇਹਦੇ ਨਾਲ ਸਭ ਤੋਂ ਵੱਡਾ ਬੈਨੀਫਿਟ ਇਹ ਵਾ ਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇਹ ਸੰਦੇਸ਼ ਮਿਲਦਾ ਭਾਈ ਵੀ ਅਸੀਂ ਦਿਖਾਵੇ ਵਿੱਚ ਨਹੀਂ ਰਹਿਣਾ, ਅਸੀਂ ਗੁਰਮਤਿ ਦੇ ਅਨੁਸਾਰ ਰਹਿ ਕੇ ਗੁਰੂ ਦੀ ਖੁਸ਼ੀ ਲੈਣੀ ਹੈ। ਔਰ ਸਾਡੇ ਵੀਰ ਨੇ ਭਾਈ ਅਮਰਜੀਤ ਸਿੰਘ ਨੇ ਜੋ ਇਹ ਵਿਆਹ ਕੀਤਾ, ਇਹ ਬਹੁਤ ਵਧੀਆ ਤਰੀਕੇ ਨਾਲ ਕੀਤਾ। ਔਰ ਸਾਨੂੰ ਇਹ ਸੰਦੇਸ਼ ਮਿਲਦਾ ਸਾਰਿਆਂ ਨੂੰ ਵੀ ਭਾਈ ਜਿਹੜੀ ਗੁਰੂ ਦੀ ਖੁਸ਼ੀ ਹੈ, ਉਹ ਗੁਰੂ ਦੇ ਹੁਕਮ ਦੇ ਅਨੁਸਾਰ ਮਿਲਦੀ ਹੈ ਤੇ ਗੁਰੂ ਦਾ ਹੁਕਮ ਇਹੀ ਹੈ ਭਾਈ।
ਇਹ ਵੀ ਵੇਖਿਆ ਗਿਆ ਕਿ ਕਾਫੀ ਖਬਰਾਂ ਵੀ ਆਉਂਦੀਆਂ ਵਾ ਕਿ ਜਿਹੜੀਆਂ ਕੁੜੀਆਂ ਉਹ ਦਾਜ ਦੀ ਭੇਟ ਚੜ੍ਹ ਜਾਂਦੀਆਂ ਵਾ। ਸੋ ਉਹਨਾਂ ਲੋਕਾਂ ਲਈ ਵੀ ਇੱਕ ਵਧੀਆ ਮੈਸੇਜ ਆ ਕਿ ਜਿਹੜਾ ਦਾਜ ਦਹੇਜ ਨਹੀਂ ਲੈਣਾ ਚਾਹੀਦਾ, ਸਿੰਪਲ ਵਿਆਹ।
ਵਾਹਿਗੁਰੂ ਜੀ, ਉਹ ਇਦਾਂ ਵਾ ਕਿ ਜਿਹੜੇ ਦਾਜ ਦੀ ਗੱਲ ਕਰਕੇ ਕਰੀਏ, ਉਹ ਸਭ ਤੋਂ ਪਹਿਲਾਂ ਉੱਥੇ ਲਾਲਚ ਆਉਂਦਾ ਹੈ। ਜਦੋਂ ਵੀ ਲੜਕੀ ਦਾ ਲੜਕੇ ਦਾ ਰਿਸ਼ਤਾ ਹੁੰਦਾ ਜਾਂ ਦੇਖਾ ਦੇਖੀ ਕੀਤਾ ਜਾਂਦਾ ਏ, ਉਹ ਸਭ ਤੋਂ ਪਹਿਲਾਂ ਲੜਕੀ ਵਾਲੇ ਤਕਰੀਬਨ ਇਹ ਵੇਖਦੇ ਨੇ ਜੇ ਤੇ ਲੜਕਾ ਸਾਡੀ ਲੜਕੀ ਤੇ ਪੈਸੇ ਲਾਵੇ, ਬਾਹਰ ਭੇਜ ਦੇਵੇ, ਜਾਂ ਲੜਕੇ ਵਾਲੇ ਇਹ ਵੇਖਦੇ ਨੇ ਵੀ ਲੜਕੀ ਪੜ੍ਹੀ ਲਿਖੀ ਹੋਵੇ, ਅਸੀਂ ਬਾਹਰ ਭੇਜ ਦੇਵਾਂਗੇ। ਅੱਜ ਜੇ ਮੈਂ ਗੱਲ ਕਰਾਂ ਆਪਣੇ ਤਜਰਬੇ ਦੇ ਮੁਤਾਬਕ 98% ਉਹ ਲੋਕ ਨੇ ਜਿਹੜੇ ਸਿਰਫ ਬਿਜ਼ਨਸ ਕਰਦੇ ਨੇ ਵੀ ਭਾਈ ਮੁੰਡਾ ਸਾਡੀ ਕੁੜੀ ਨੂੰ ਬਾਹਰ ਲੈ ਜਾਵੇ ਜਾਂ ਕੁੜੀ ਸਾਡੇ ਮੁੰਡੇ ਨੂੰ ਬਾਹਰ ਲੈ ਜਾਵੇ। ਉੱਥੇ ਫਿਰ ਕੀ ਹੁੰਦਾ ਏ, ਜਿਹੜਾ ਰਿਸ਼ਤੇ ਦੇ ਲਾਲਚ ਹੋਵੇ ਉਹ ਰਿਸ਼ਤਾ ਕਦੀ ਨਿਭਦਾ ਨਹੀਂ ਹੈਗਾ। ਉਹ ਤਲਾਕ, ਲੜਾਈ, ਕੇਸ। ਅੱਜ ਦੇ ਸਮੇਂ ਗੱਲ ਕਰੀਏ, ਸੋਸ਼ਲ ਮੀਡੀਆ ਬਹੁਤ ਸਾਰੀਆਂ ਖਬਰਾਂ ਫੈਲ ਰਹੀਆਂ ਨੇ ਕਿ ਕੁਝ ਕੁ 3 ਮਹੀਨੇ, 4 ਮਹੀਨੇ ਵਿਆਹ ਨੂੰ ਹੁੰਦੇ ਨੇ, ਤਲਾਕ ਹੋ ਜਾਂਦਾ ਹੈ, ਕਤਲ ਹੋ ਜਾਂਦੇ ਨੇ, ਮਤਲਬ ਕਿ ਬਹੁਤ ਸਾਰਾ ਐਵੇਂ ਦਾ ਮਾਹੌਲ ਉਹ ਕ੍ਰੀਏਟ ਹੋ ਚੁੱਕਾ ਹੈ।